ਅਗਨਤ ਸਾਹੁ ਅਪਨੀ ਦੇ ਰਾਸਿ, ਖਾਤ ਪੀਤ ਬਰਤੈ ਅਨਦ ਉਲਾਸਿ। ਅਪਨੀ ਅਮਾਨ ਕਛੁ ਬਹੁਰਿ ਸਾਹੁ ਲੇਇ, ਅਗਿਆਨੀ ਮਨੁ ਰੋਸ ਕਰੇਇ। ਅਪਨੀ ਪਰਤੀਤਿ ਆਪ ਹੀ ਖੋਵੈ, ਬਹੁਰਿ ਉਸ ਕਾ ਬਿਸਵਾਸੁ ਨ ਹੋਵੈ। ਜਿਸ ਕੀ ਬਸਤੁ ਤਿਸੁ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਉਸ ਤੇ ਚਉਗੁਨ ਕਰੇ ਨਿਹਾਲੁ। ਨਾਨਕ ਸਾਹਿਬੁ ਸਦਾ ਦਿਆਲੁ। ਅਗਨਤ ਸਾਹੁ ਅਪਨੀ ਦੇ ਰਾਸਿ, ਖਾਤ ਪੀਤ ਬਰਤੈ ਅਨਦ ਉਲਾਸਿ। ਅਪਨੀ ਅਮਾਨ ਕਛੁ ਬਹੁਰਿ ਸਾਹੁ ਲੇਇ, ਅਗਿਆਨੀ ਮਨੁ ਰੋਸ ਕਰੇਇ। ਅਪਨੀ ਪਰਤੀਤਿ ਆਪ ਹੀ ਖੋਵੈ, ਬਹੁਰਿ ਉਸ ਕਾ ਬਿਸਵਾਸੁ ਨ ਹੋਵੈ। ਜਿਸ ਕੀ ਬਸਤੁ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਉਸ ਤੇ ਚਉਗੁਨ ਕਰੇ ਨਿਹਾਲੁ। ਨਾਨਕ ਸਾਹਿਬੁ ਸਦਾ ਦਿਆਲੁ। ਉਸ ਤੇ ਚਉਗੁਨ ਕਰੇ ਨਿਹਾਲੁ। ਨਾਨਕ ਸਾਹਿਬੁ ਸਦਾ ਦਿਆਲੁ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਅਗਨਤ ਸਾਹੁ ਅਪਨੀ ਦੇ ਰਾਸਿ, ਖਾਤ ਪੀਤ ਬਰਤੈ ਅਨੰਦ ਉਲਾਸ। ਆਪਣਾ ਜਿਹੜਾ ਮਾਲਕ ਹੈ ਨਾ, ਆਪਣਾ ਜਿਹੜਾ ਸ਼ਾਹ ਹੈ, ਉਹਨੇ ਆਪਾਂ ਨੂੰ ਕਿੰਨੀਆਂ ਹੀ ਕਿੰਨੀਆਂ ਵਸਤੂਆਂ ਦਿੱਤੀਆਂ ਹਨ। ਆਪਾਂ ਖਾ ਪੀ ਕੇ ਆਨੰਦ ਕਰ ਰਹੇ ਹਾਂ। ਪਰ ਜੇ ਥੋੜ੍ਹੀ ਜਿਹੀ ਕੋਈ ਚੀਜ਼ ਜੇ ਸ਼ਾਹ ਆਪਣਾ ਵਾਪਸ ਲੈ ਲਵੇ, ਅਪਨੀ ਅਮਾਨ ਕਛੁ ਬਹੁਰਿ ਸਾਹੁ ਲੇਇ, ਅਗਿਆਨੀ ਮਨ ਰੋਸ ਕਰੇ, ਆਪਾਂ ਅਗਿਆਨਤਾ ਵਸ਼ ਰੁੱਸ ਕੇ ਬਹਿ ਜਾਂਦੇ ਹਾਂ। ਅਪਨੀ ਪ੍ਰਤੀਤ ਆਪ ਹੀ ਖੋਵੇ। ਜੇ ਵੈਸੇ ਆਪਾਂ ਦੁਨੀਆਦਾਰੀ 'ਚ ਦੇਖੀਏ ਨਾ, ਤੇ ਕੋਈ ਮਾਲਕ ਹੈ ਕਿਸੇ ਵੀ ਫੈਕਟਰੀ ਦਾ ਜਾਂ ਕੰਪਨੀ ਦਾ, ਤੇ ਉਹ ਬਹੁਤ ਕੁਝ ਦੇ ਰਿਹਾ ਹੈ, ਘਰ ਵੀ ਦੇ ਰਿਹਾ ਹੈ, ਗੱਡੀ ਵੀ ਦੇ ਰਿਹਾ, ਮੋਟਰਸਾਈਕਲ ਵੀ ਦੇ ਰਿਹਾ, ਸਾਈਕਲ ਵੀ ਦੇ ਰਿਹਾ। ਜੇ ਇੱਕ ਅੱਧੀ ਚੀਜ਼ ਵਾਪਸ ਲੈ ਵੀ ਲਈ, ਜੇ ਸਾਈਕਲ ਲੈ ਲਿਆ, ਤੇ ਰੁੱਸ ਜਾਵਾਂਗੇ, ਫਿਰ ਕੀ ਹੋਊਗਾ? ਫਿਰ ਆਪਣਾ ਹੀ ਵਿਸ਼ਵਾਸ ਆਪਾਂ ਆਪ ਹੀ ਗਵਾਵਾਂਗੇ ਨਾ। ਅਪਨੀ ਪਰਤੀਤ ਆਪ ਹੀ ਖੋਵੈ, ਬਹੁਰ ਉਸ ਕਾ ਬਿਸਵਾਸ ਨਾ ਹੋਵੈ। ਆਪਾਂ ਆਪਣਾ ਵਿਸ਼ਵਾਸ ਵੀ ਗਵਾ ਲੈਂਦੇ ਹਾਂ, ਸਿਦਕ ਗਵਾ ਲੈਂਦੇ ਹਾਂ। ਜਿਸ ਕੀ ਬਸਤੁ ਤਿਸ ਆਗੈ ਰਾਖੈ, ਜਿਹਦੀ ਵਸਤ ਉਹਦੇ ਅੱਗੇ ਰੱਖੋ ਜੀ, ਤੁਹਾਡੀ ਹੋਈ ਹੈ। ਤੁਸੀਂ ਜਿਹੜੀ ਲੈ ਲਓਗੇ, ਉਹ ਤੁਹਾਡੀ ਹੋਈ ਪਹਿਲਾਂ ਵੀ ਸੀ, ਤੁਹਾਡੀ ਹੋਈ ਹੋਣਾ। ਜਿਸ ਕੀ ਬਸਤੁ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਜਿਸ ਤਰ੍ਹਾਂ ਤੁਸੀਂ ਕਹੋ ਜੀ, ਉਸੇ ਤਰ੍ਹਾਂ ਠੀਕ ਹੈ ਜੀ। ਆਪਾਂ ਆਪਣੇ ਮਾਲਕ ਨੂੰ, ਆਪਣੇ ਸ਼ਾਹ ਨੂੰ, ਜੇ ਦੁਨੀਆ 'ਚ ਵੀ ਐਂ ਕਹੀਏ ਨਾ, ਦੁਨੀਆਦਾਰ ਵਿੱਚ ਵੀ, ਫਿਰ ਉਹਦੇ ਨਾਲ ਹੀ ਗੱਲ ਬਣਦੀ ਹੈ। ਪ੍ਰਭ ਕੀ ਆਗਿਆ ਮਾਨੈ ਮਾਥੈ। ਤੇ ਜਿਹੜਾ ਸਾਰੀ ਕਾਇਨਾਤ ਦਾ ਮਾਲਕ ਹੈ, ਸਾਰਾ ਕੁਝ ਹੀ ਉਸ ਦਾ ਦਿੱਤਾ ਹੈ, ਤੇ ਉਸ ਦੇ ਅੱਗੇ ਤਾਂ ਜ਼ਰੂਰ ਨਮਸਕਾਰ ਕਰਕੇ ਕਹਿਣਾ ਚਾਹੀਦਾ ਜੀ, ਹੇ ਪ੍ਰਭੂ, ਤਨ ਮਨ ਧਨ ਤਾਂ ਸਾਰਾ ਤੁਹਾਡਾ ਹੀ ਹੈ। ਉਸ ਤੇ ਚੌਗੁਣ ਕਰੇ ਨਿਹਾਲ। ਜਦੋਂ ਆਪਾਂ ਭਾਣਾ ਮੰਨਣ ਲੱਗ ਜਾਂਦੇ ਹਾਂ ਨਾ, ਫਿਰ ਪ੍ਰਭੂ ਦੀਆਂ ਬਰਕਤਾਂ ਵੀ ਬਹੁਤ ਹੁੰਦੀਆਂ, ਕਿਉਂਕਿ ਪ੍ਰਭੂ ਹੈ ਬਹੁਤ ਦਿਆਲੂ। ਫਿਰ ਤਾਂ ਚੌਗੁਣਾ ਨਿਹਾਲ ਕਰ ਦਿੰਦਾ ਪ੍ਰਭੂ। ਨਾਨਕ ਸਾਹਿਬ ਸਦਾ ਦਿਆਲ, ਉਹ ਤਾਂ ਹਮੇਸ਼ਾ ਹਮੇਸ਼ਾ ਦਿਆਲੂ ਹੈ। ਇਹ ਤਾਂ ਜਿਹੜਾ ਆਪਣਾ ਹੰਕਾਰ ਦਾ ਕੰਡਾ ਹੈ ਨਾ, ਉਹੀ ਆਪਣੇ ਮਾਰਗ ਦੇ ਵਿੱਚ ਵਿਘਨ ਪਾਉਂਦਾ ਹੈ। ਨਹੀਂ, ਪਰਮੇਸ਼ਰ ਤਾਂ ਸਦਾ ਦਿਆਲੂ ਹੈ। ਤੇ ਸਾਰਾ ਤਨ ਮਨ ਧਨ ਸਾਰਾ ਕੁਝ ਤਾਂ ਉਸੇ ਦਾ ਦਿੱਤਾ ਹੈ। ਸਾਰੇ ਜਿਹੜੇ ਆਨੰਦ ਮੰਗਲ ਆਪਾਂ ਮਾਣ ਰਹੇ ਹਾਂ, ਖਾ ਪੀ ਰਹੇ ਹਾਂ, ਉਹ ਸਭ ਉਸੇ ਦੀ ਬਖਸ਼ਿਸ਼ ਹੈ। ਤੇ ਆਪਾਂ ਨੂੰ ਹਮੇਸ਼ਾ ਪ੍ਰਭੂ ਦੇ ਹੁਕਮ 'ਚ ਰਾਜ਼ੀ ਰਹਿਣਾ ਚਾਹੀਦਾ। ਐਂ ਨਹੀਂ ਕਿ ਜੇ ਇੱਕ ਅੱਧੀ ਚੀਜ਼ ਜੇ ਆਪਣੇ ਕੋਲੇ ਜੇ ਘੱਟ ਹੈ, ਆਪਾਂ ਉਸ ਦਾ ਰੁੱਸ ਕੇ ਬੈਠੀਏ। ਆਪਾਂ ਨੂੰ ਹਮੇਸ਼ਾ ਹੁਕਮ ਨੂੰ ਮਿੱਠਾ ਕਰਕੇ ਮੰਨਣਾ ਚਾਹੀਦਾ। ਇਸ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਹੈ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।